ਲਓ ਮਿੱਤਰੋ, ਅੱਜ ਅਸੀਂ ਵਢਾ ਰਹੇ ਹਾਂ ਕਣਕ ਤੇ ਚੱਲੇ ਆ ਆਪਾਂ ਟਰਾਲੀ ਪਾਉਣ ਹਾਲੈਂਡ ਨੂੰ ਲੈ ਕੇ। ਬਣੇ ਰਹੋ ਵੀਡੀਓ ਦੇ ਨਾਲ। ਉਹ ਚੱਲਦੀ ਆ ਸਾਹਮਣੇ ਕਮੈਨ, ਬੇਰੀ ਦੇ ਓਲੇ ਆ। ਤੇ ਆਹ ਦੇਖੋ ਛੱਤੀ ਦੀ ਇੱਕ ਸਾਹਮਣੇ ਖੜਾ। ਉਹ ਦੇਖੋ, ਆਹ ਟਰਾਲੀ ਪਾਉਣੀ ਆ ਆਪਾਂ, ਆਹ ਕਣਕ ਹੈ, ਇਹ ਵਢਾਉਣੀ ਹੈ। ਬਣੇ ਰਹੋ ਵੀਡੀਓ ਦੇ ਨਾਲ, ਦਿਖਾਉਣੇ ਆ ਤੁਹਾਨੂੰ। ਚਲੋ ਟਿਲ then bye bye. ਲਓ ਜੀ, ਆਹ ਟਰਾਲੀ ਪਾਉਣੀ ਆਪਾਂ। ਦੇਖਦੇ ਆ ਮੁੰਡੇ ਦੀ ਡਰਾਈਵਰੀ ਚੈੱਕ ਕਰਦੇ ਆ ਅੱਜ,
ਚੱਕ ਚੱਲ ਡਰਾਈਵਰ
ਮੁੰਡੇ ਦੀ ਡਰਾਈਵਰੀ ਚੈੱਕ ਕਰਦੇ ਆ।
ਚੱਕ ਚੱਕ ਹੁਣ ਇਹਨੂੰ ਤਾਂ ਮਾੜੀ ਤਾਂ ਚੱਕ।
ਚੱਲ ਬਈ ਚੱਲ ਚੱਲ।
ਡਰਾਈਵਰੀ ਕੀ ਕਹਿ ਰਹੀ ਹੈ?
ਡਰਾਈਵਰੀ ਕੀ ਕਹਿ ਰਹੀ ਆ? ਹੁਣ ਲਿਫਟ ਵੀ ਨਹੀਂ ਚੱਕੀ ਜਾਣੀ, ਹੁਣ ਲਿਫਟ ਵੀ ਨਹੀਂ ਚੱਕੀ ਜਾਣੀ। ਸਿੱਧਾ ਕਰਕੇ ਲਿਆ ਟਰੈਕਟਰ ਹੀ, ਟਰੈਕਟਰ ਸਿੱਧਾ ਕਰਕੇ ਲਿਆ,
ਡਰਾਈਵਰੀ ਡਰਾਈਵਰ।
ਪਤਾ ਲੱਗ ਜੂਗਾ ਅੱਜ ਡਰਾਈਵਰੀ ਦਾ। ਚੱਲ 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 ਚੱਲ, ਲੈ ਵੀ ਕਰ ਪਿੱਛੇ, ਚੱਲ ਐ ਕਰ, ਇਹ ਨਹੀਂ ਚੱਕੀ ਜਾਂਦੀ। ਆਓ ਜੀ, ਉਹ ਦੇਖੋ ਸਾਹਮਣੇ ਕਬਾਈਨ ਚੱਲਦੀ ਹੋਈ ਨਾਲ ਦੇ ਖੇਤ, ਤੇ ਇਹ ਲੱਗੂਗੀ ਆਪਣੇ। ਆਹ ਕਣਕ ਹੈ।
ਓਏ ਆਹਾ ਓਏ
ਆਹ ਦੇਖੋ ਮੁੰਡਾ ਟਰਾਲੀ ਤਿਆਰ ਕਰਦਾ ਹੈ ਬੌਸ ਦੀ ਸ਼ਰਟ ਪਾ ਕੇ।
ਹੈ ਓਏ, ਇਹਨੂੰ ਤਾਂ ਬੰਨੀ
ਹਾਂ ਨਾ ਨਾ, ਬਸ ਇੱਥੇ ਰਹਿਣ ਦੇਣਾ। ਚਲੋ ਬਣੇ ਰਹੋ ਵੀਡੀਓ ਦੇ ਨਾਲ, ਲਾਈਕ ਸ਼ੇਅਰ ਕਰ ਦਿਆ ਕਰੋ। ਆਹ ਦੇਖੋ ਲੱਗਿਆ ਹੋਇਆ ਮੁੰਡਾ, ਇਹ ਹੁਣੀ ਉੱਠ ਕੇ ਆਇਆ।
ਚੋਪਰਾ ਇਹ ਲੇਟ ਲੇਟ।
ਚੱਲਦੀ ਹੈ ਕਬਾਈਨ। ਤੇ ਆਹ ਦੇਖੋ ਹਾਲੈਂਡ ਮਿੱਤਰੋ, ਇੱਕ ਉਹ ਖੜਾ, ਉਹ ਬਾਈ ਜੀ ਉਹ ਬੈਠੇ ਆ ਬੰਦੇ। ਆਹ ਦੇਖੋ ਬਾਈ, ਖੰਭਿਆਂ ਕੋਲੋਂ ਵੱਢਣ ਲੱਗਿਆ ਸੀ ਕਣਕ, ਕਬਾਈਨ ਲੱਗੂਗੀ ਫਿਰ। ਉਹ ਚੱਲਦੀ ਆ ਸਾਹਮਣੇ। ਆਹ ਦੇਖੋ, ਇੱਕ ਉਹ ਖੰਭੇ ਕੋਲੋਂ ਵੱਢਣੀ ਆ, ਇੱਕ ਇਹਦੇ ਕੋਲੋਂ ਵੱਢਣੀ, ਬਾਕੀ ਇਧਰੋਂ ਵੱਢਤੀ ਜਾਮਣਾ ਕੋਲੋਂ। ਆਹ ਦੇਖੋ ਕਣਕ ਦੇਖੋ।
ਲਓ ਮਿੱਤਰੋ, ਹੁਣ ਲੱਗੀ ਆ ਕਬਾਈਨ ਆਪਣੇ ਤੇ ਆਹ ਦੇਖੋ ਮੁੰਡਾ ਜਾ ਰਿਹਾ। ਆਹ ਖੜੇ ਆ ਟਰੈਕਟਰ ਸਾਰੇ, ਆਹ ਲੈ ਕੇ ਜਾਵਾਂਗੇ ਆਪਾਂ ਹਾਲੈਂਡ। ਤੇ ਉਹ ਚੱਲਦੀ ਆ ਕਬਾਈਨ, ਲਾਉਣ ਗਈ ਆ ਗੇੜਾ ਉਤਲਾ, ਤੇ ਉਧਰ ਖੜੇ ਆ ਬੰਦੇ। ਬਣੇ ਰਹੋ ਵੀਡੀਓ ਦੇ ਨਾਲ, ਮਿਲਦੇ ਆ। ਚਲੋ ਲਓ ਬਾਈ ਜੀ, ਚਲਦੀ ਹੋਈ ਕਬਾਈਨ ਆਪਣੇ ਦੇਖੋ, ਕਰੋ ਚੈੱਕ ਕਬਾਈਨ।